ਆਦਿ ਚ ਸਤਿਗੁਰ ਨਾਨਕ ਧਿਆ ਕੇ, ਕਲਗੀਧਰ ਨੂੰ ਸੀਸ ਨਿਵਾ ਕੇ। ਰਜਬ ਅਲੀ ਖਾਂ ਨੂੰ ਕਰਾਂ ਸਲਾਮਾਂ, ਤਾਂ ਕੁਝ ਕਰਾਂ ਲਿਖਣ ਦਾ ਸਾਮਾ। ਫੁਰਨੇ ਫੁਰਨ ਦਿਮਾਗ ਵਿੱਚੋਂ, ਸੁੰਘਣ ਭਾਂਤ ਭਾਂਤ ਦੀ ਖੁਸ਼ਬੂ ਭੌਰ ਸਰੋਤੇ ਬਾਗ ਵਿੱਚੋਂ। ਚੁਣ ਚੁਣ ਸ਼ਬਦ ਮਨਾਂ ਨੂੰ ਮੋਹਣੇ, ਕਲਮ ਦੀ ਡੋਰ ਚ ਹਾਰ ਪਰੋਣੇ। ਹੋਰੇ ਕਰਮ ਨਾ ਹੋ ਰਹੀ ਰਕਸ਼ਾ, ਬਦਲਿਆ ਕੁੱਲ ਦੁਨੀਆ ਦਾ ਨਕਸ਼ਾ। ਇਹ ਗੱਲ ਹਰ ਥਾਂ ਮਾਨੀ ਦੀ, ਦਿਨ ਕਲਯੁਗ ਦੇ ਮਾੜੇ ਵਧ ਗਈ ਕਾਰ ਸ਼ੈਤਾਨੀ ਦੀ। ਦਿਨ ਕਲਯੁਗ ਦੇ ਮਾੜੇ ਵਧ ਗਈ ਕਾਰ ਸ਼ੈਤਾਨੀ ਦੀ। ਲੋਕ ਗਾਇਕ ਬਣੇ ਮੁਸਟੰਡੇ, ਗੱਦੂ ਵਿੱਚ ਫਸਾਏ ਡੰਡੇ। ਟੰਗ ਦੀ ਬਾਂਹ ਤੇ ਬਾਂਹ ਦੀ ਟੰਗ ਐ, ਸੁਰ ਤੋਂ ਬਾਹਰ ਪਾੜਦੇ ਸੰਗ ਐ। ਕਹਿਣ ਦੋ ਗਾਣਾ ਗਾਉਂਦੇ ਐ, ਪਿੰਡੋਂ ਸ਼ਹਿਰੋਂ ਲੱਭ ਕੇ ਨਾਲ ਦੀ ਕੁੜੀ ਲਿਆਉਂਦੇ ਐ। ਜਾਣਨ ਸੁਰ ਨਾ ਜਾਣਨ ਤਾਲ ਐ, ਆਖਣ ਜੋੜੀ ਬੜੀ ਕਮਾਲ ਐ। ਝਾਕਾ ਲਵੇ ਪਨੀਰੀ ਹੁਣ ਦੀ ਏ, ਕੋਈ ਗੀਤ ਗੂਤ ਨੀ ਸੁਣਦੀ, ਦੇਖੇ ਝਲਕ ਜਨਾਨੀ ਦੀ। ਦਿਨ ਕਲਯੁਗ ਦੇ ਮਾੜੇ ਵਧ ਗਈ ਕਾਰ ਸ਼ੈਤਾਨੀ ਦੀ। ਦਿਨ ਕਲਯੁਗ ਦੇ ਮਾੜੇ ਵਧ ਗਈ ਕਾਰ ਸ਼ੈਤਾਨੀ ਦੀ। ਆ ਜੋ ਪੜ੍ਹਨ ਕਾਲਜੀ ਕੁੜੀਆਂ, ਬਹੁਤੀਆਂ ਗਲਤ ਕੰਮਾਂ ਵਿੱਚ ਰੁੜੀਆਂ। ਸਰੋਤਿਓ ਜਮਾਂ ਭੁਲਾਤੀ ਜਗ ਦੀ, ਮੂੰਹੋਂ ਬੋਲਦਿਆਂ ਸੰਗ ਲੱਗਦੀ। ਟੱਪੀਆਂ ਲਾਲ ਲਕੀਰਾਂ ਨੂੰ, ਦਸੀਏ ਬੋਲੇ ਅਸੀਂ ਕੀ ਤੁਹਾਨੂੰ, ਸਮਝੋ ਗੁਪਤ ਨਜੀਰਾਂ ਨੂੰ। ਦਸੀਏ ਬੋਲੇ ਅਸੀਂ ਕੀ ਤੁਹਾਨੂੰ, ਸਮਝੋ ਗੁਪਤ ਨਜੀਰਾਂ ਨੂੰ। ਜਿਤਨੇ ਬਿੱਗ ਸਿਟੀ ਵਿੱਚ ਹੋਟਲ, ਨੰਗੇ ਨਾਚ ਨਚਾਉਂਦੇ ਟੋਟਲ। ਜਿੰਨੇ ਧਨਾਢ ਅਮੀਰ ਵਪਾਰੀ, ਸਭ ਦੀ ਮੱਤ ਕਾਮ ਨੇ ਮਾਰੀ, ਛੱਡ ਗਏ ਗੱਲ ਇਨਸਾਨੀ ਦੀ। ਦਿਨ ਕਲਯੁਗ ਦੇ ਮਾੜੇ ਵਧ ਗਈ ਕਾਰ ਸ਼ੈਤਾਨੀ ਦੀ। ਦਿਨ ਕਲਯੁਗ ਦੇ ਮਾੜੇ ਵਧ ਗਈ ਕਾਰ ਸ਼ੈਤਾਨੀ ਦੀ। ਵੱਧ ਗਏ ਨਸ਼ੇ ਗਿਣੇ ਨਾ ਜਾਂਦੇ, ਗੱਭਰੂ ਬੁੱਢੜੇ ਅਧਖੜ ਖਾਂਦੇ। ਸਿਗਰਟ ਬੀੜੀ ਸੁਲਫਾ ਗਾਂਜਾ, ਕੁਝ ਨਾ ਛੱਡਦੇ ਫੇਰਨ ਮਾਂਜਾ। ਮੂੰਹ ਵਿੱਚ ਰੱਖਦੇ ਜਰਦਿਆਂ ਨੂੰ, ਗੋਲੀਆਂ ਖਾ ਗਲੀਆਂ ਵਿੱਚ ਡਿੱਗਦੇ, ਮਸਾਂ ਬਚਾਉਂਦੇ ਮਰਦਿਆਂ ਨੂੰ। ਗੋਲੀਆਂ ਖਾ ਗਲੀਆਂ ਵਿੱਚ ਡਿੱਗਦੇ, ਮਸਾਂ ਬਚਾਉਂਦੇ ਮਰਦਿਆਂ ਨੂੰ। ਡੈਜੀ ਪਾਮ ਗੋਲੀਆਂ ਖਾਂਦੇ, ਬਿਲਕੁਲ ਡੈਮ ਕੂਲ ਹੋ ਜਾਂਦੇ। ਫੈਂਸੀ ਡਰੈਲ ਪੀਣ ਜੋ ਦਵਾਈ, ਸਮਝੋ ਮੌਤ ਆਈ ਤੇ ਆਈ, ਵਾਜੂ ਤੇਜ ਤੂਫਾਨੀ ਦੀ। ਦਿਨ ਕਲਯੁਗ ਦੇ ਮਾੜੇ ਵਧ ਗਈ ਕਾਰ ਸਤਾਨੀ ਦੀ। ਦਿਨ ਕਲਯੁਗ ਦੇ ਮਾੜੇ ਵਧ ਗਈ ਕਾਰ ਸਤਾਨੀ ਦੀ।
ਬਿਊਟੀ ਪਾਰਲਰਾਂ ਵਿੱਚ ਜਾ ਕੇ ਕੁੜੀਆਂ ਆਵਣ ਕੇਸ ਕਟਾ ਕੇ, ਝਾਲਰ ਲਮਕੇ ਮੱਥਿਆਂ ਤੇ। ਅੱਖੀਂ ਸ਼ਹਿਰ ਵਿੱਚ ਦੇਖੋ ਜੇ ਵਿਸ਼ਵਾਸ ਨੀ ਕਥਿਆਂ ਤੇ, ਅੱਖੀਂ ਸ਼ਹਿਰ ਵਿੱਚ ਦੇਖੋ ਜੇ ਵਿਸ਼ਵਾਸ ਨੀ ਕਥਿਆਂ ਤੇ। ਐਸੇ ਸੂਟ ਸਿਉਂਦੇ ਟੇਲਰ, ਲੱਗ ਜੇ ਫਿਲਮ ਦਾ ਦਿਸਣ ਟਰੇਲਰ। ਲੱਗਣ ਨਾ ਸਿਆਣਿਆਂ ਨੂੰ ਚੰਗੀਆਂ, ਇੱਕ ਵਟਾ ਤਿੰਨ ਛਾਤੀਆਂ ਨੰਗੀਆਂ, ਕਰਦੇ ਰੀਸ ਘਰਾਨੀ ਦੀ। ਦਿਨ ਕਲਯੁੱਗ ਦੇ ਮਾੜੇ, ਵੱਧ ਗਈ ਕਾਰ ਸ਼ੈਤਾਨੀ ਦੀ। ਦਿਨ ਕਲਯੁੱਗ ਦੇ ਮਾੜੇ, ਵੱਧ ਗਈ ਕਾਰ ਸ਼ੈਤਾਨੀ ਦੀ। ਮੁੰਡੇ ਮੂਹਰੋਂ ਕੇਸ ਕਟਾਵਣ, ਬਚਦੇ ਗਿੱਚੀ ਤੇ ਲਮਕਾਵਣ। ਤੇ ਇੱਕ ਕੰਨ 'ਚ ਪਹਿਨ ਲਏ ਬੁੰਦੇ, ਜਿਵੇਂ ਨਚਾਰ ਸੀ ਪਹਿਲਾਂ ਹੁੰਦੇ। ਲੱਕੀ ਜੀਣ ਚੜਾ ਲਈ ਆ, ਹੈ ਲੜਕਾ ਕੇ ਲੜਕੀ ਭੋਰਾ ਸਮਝ ਨਾ ਆ ਰਹੀ ਆ। ਹੈ ਲੜਕਾ ਕੇ ਲੜਕੀ ਭੋਰਾ ਸਮਝ ਨਾ ਆ ਰਹੀ ਆ। ਭੋਰਾ ਭਰਨਾ ਮੰਨਦੇ ਹਾਨੀ, ਮਰਦੋ ਬਣਨਾ ਚਾਹੁਣ ਜਨਾਨੀ। ਤੁਰਦੇ ਤੋਰ ਲਿਆਉਂਦੇ ਲੋੜੇ, ਮਾਰਨ ਕੁੜੀਆਂ ਵਾਂਗ ਮਰੋੜੇ, ਗੋਗਲ ਪਹਿਨ ਜਪਾਨੀ ਦੀ। ਦਿਨ ਕਲਯੁੱਗ ਦੇ ਮਾੜੇ, ਵੱਧ ਗਈ ਕਾਰ ਸ਼ੈਤਾਨੀ ਦੀ। ਦਿਨ ਕਲਯੁੱਗ ਦੇ ਮਾੜੇ, ਵੱਧ ਗਈ ਕਾਰ ਸ਼ੈਤਾਨੀ ਦੀ। ਬੇੜੀ ਕਲੂ ਕਾਲ ਨੇ ਡੋਬੀ, ਬਾਬੂ ਦੁਨੀਆ ਹੋ ਗਈ ਲੋਭੀ। ਜੀ ਤੋਂ ਬਿਨਾਂ ਨਾ ਬਚਦੇ ਬਿੰਦਨ, ਚੇਲੇ ਗੁਰੂ ਪੀਰ ਨੂੰ ਨਿੰਦਨ। ਮਿੱਤਰ ਦਗਾ ਕਮਾਉਂਦੇ ਆ, ਪਿਆਰ ਮੁਹੱਬਤਾਂ ਪਾ ਕੇ ਪਿੱਛੋਂ ਇਉਂ ਥੁਕਲਾਉਂਦੇ ਆ। ਪਿਆਰ ਮੁਹੱਬਤਾਂ ਪਾ ਕੇ ਪਿੱਛੋਂ ਇਉਂ ਥੁਕਲਾਉਂਦੇ ਆ। ਕੀ ਕਰੇ ਰੱਬ ਵੀ ਦੱਸ ਦੋ ਇਸ ਦਾ, ਜਾਂਦਾ ਯਾਰ ਯਾਰ ਤੇ ਧਿਜਦਾ। ਬਣਦੇ ਨਰਕਾਂ ਦੇ ਅਧਿਕਾਰੀ, ਤੱਕ ਕੇ ਮਿੱਤਰ ਯਾਰ ਦੀ ਨਾਰੀ, ਧੀ ਤੇ ਭੈਣ ਬੇਗਾਨੀ ਦੀ। ਦਿਨ ਕਲਯੁੱਗ ਦੇ ਮਾੜੇ, ਵੱਧ ਗਈ ਕਾਰ ਸ਼ੈਤਾਨੀ ਦੀ। ਦਿਨ ਕਲਯੁੱਗ ਦੇ ਮਾੜੇ, ਵੱਧ ਗਈ ਕਾਰ ਸ਼ੈਤਾਨੀ ਦੀ। ਦਿਨ ਕਲਯੁੱਗ ਦੇ ਮਾੜੇ, ਵੱਧ ਗਈ ਕਾਰ ਸ਼ੈਤਾਨੀ ਦੀ।